ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹੱਲਾ ਦੂਜਾ, ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਅੰਗ ਨੰਬਰ ਹੈ ਜੀ 148। ਮਾਝ ਰਾਗ ਵਿੱਚ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ 148 ਅੰਕ ਤੇ। ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਪਰਖੇ ਆਪ ਕੋ ਤਾਂ ਪਾਰਖੂ ਜਾਣ, ਰੋਗ ਦਾਰੂ ਦੋਵੇਂ ਬੂਝੇ ਤਾਂ ਵੈਦ ਸੁਜਾਨ। ਦੇਖੋ, ਇਹਦੇ ਵਿੱਚ ਰੋਗ ਦੀ ਵੀ ਗੱਲ ਗੁਰੂ ਸਾਹਿਬ ਨੇ ਕਰ ਦਿੱਤੀ, ਵੈਦ ਦੀ ਵੀ ਕਰ ਦਿੱਤੀ ਤੇ ਪਰਖਣੇ ਦੀ ਵੀ ਕਰ ਦਿੱਤੀ। ਹੁਣ ਇਸ ਸ਼ਬਦ ਵਿੱਚ ਗੁਰੂ ਸਾਹਿਬ ਸਾਨੂੰ ਮੈਸੇਜ ਦਿੰਦੇ ਨੇ ਆਪਣੀ ਪੜਚੋਲ ਕਰਨੀ, ਸਵੈ ਪੜਚੋਲ, ਠੀਕ ਹੈ ਨਾ ਜੀ। ਜਦੋਂ ਆਪਣੀ ਸਵੈ ਪੜਚੋਲ ਕਰਦੇ ਆ ਨਾ ਅਸੀਂ, ਤੇ ਸਾਨੂੰ ਪਤਾ ਲੱਗਦਾ ਹੈ। ਜਦੋਂ ਤੁਸੀਂ ਅੰਤਰ ਧਿਆਨ ਦਾ ਮਤਲਬ ਹੁੰਦਾ ਆਪਣੇ ਅੰਦਰ ਦੇਖਣਾ, ਆਪਣੇ ਵਿਚਾਰਾਂ ਵੱਲ ਮੁੜਨਾ, ਆਪਣੇ ਮਨ ਦੇ ਜਿਹੜੇ, ਦੇਖੋ, ਇੱਕ ਮਤਲਬ ਕਿ ਰਿਸਰਚ ਦੇ ਮੁਤਾਬਿਕ ਕੋਈ ਕਹਿੰਦਾ 60 ਤੋਂ 65,000 ਸਾਨੂੰ ਵਿਚਾਰ ਡੇਲੀ ਆਉਂਦੇ ਨੇ। ਉਹ ਵਿਚਾਰ ਸਾਡੇ ਨੈਗੇਟਿਵ ਵੀ ਹੋ ਸਕਦੇ ਨੇ, ਪੋਜ਼ੀਟਿਵ ਵੀ ਹੋ ਸਕਦੇ ਨੇ। ਦੇਖੋ, ਸਾਡੇ ਸਾਰਿਆਂ ਦੀ ਨਾ ਤਨ ਦੀ ਖੁਰਾਕ ਇੱਕ ਜੈਸੀ ਹੁੰਦੀ ਹੈ, ਬਲਕਿ ਕੋਈ ਰੋਟੀ ਖਾ ਲੇਗਾ, ਕੋਈ ਚਾਵਲ ਖਾ ਲੇਗਾ, ਦਾਲ ਸਬਜ਼ੀ ਸੇਮ, ਮਤਲਬ ਕਿ ਸਿਮਲਰ ਜਿਹੀਆਂ ਹੁੰਦੀਆਂ ਸਾਰੀਆਂ ਚੀਜ਼ਾਂ। ਪਰ ਲੇਕਿਨ ਜਿਹੜੇ ਸਾਡੇ ਮਨ ਦੀ ਖੁਰਾਕ ਹੁੰਦੀ ਨਾ, ਉਹ ਸਾਰਿਆਂ ਦੀ ਇੱਕ ਜੈਸੀ ਨਹੀਂ ਹੁੰਦੀ। ਹੁਣ ਕਿਸੇ ਨੂੰ ਗਲਤ ਲਿਟਰੇਚਰ ਪੜ੍ਹਨਾ, ਲੱਚਰ ਗੀਤ ਸੁਣਨੇ ਦੀ ਆਦਤ ਹੁੰਦੀ ਹੈ ਨਾ, ਪਰ ਕਈਆਂ ਨੂੰ ਹੁੰਦਾ ਕਿ ਮੈਂ ਅੱਛਾ ਲਿਟਰੇਚਰ ਪੜ੍ਹਾਂ, ਅੱਛੀ ਚੀਜ਼ ਸੁਣਾਂ, ਕੀਰਤਨ ਸੁਣਾਂ, ਕਥਾ ਸੁਣਾਂ, ਕੁਛ ਰਿਸਰਚ ਕਰਾਂ ਅੱਛੇ ਗੁਣਾਂ ਬਾਰੇ, ਕੋਈ ਮੋਟੀਵੇਸ਼ਨ ਚੀਜ਼ਾਂ ਦੇਖਾਂ, ਕੋਈ ਲੋਕਾਂ ਦਾ ਭਲਾ ਕਰਨਾ, ਕਿਸੇ ਦੀ ਸੇਵਾ ਕਰਨੀ, ਕਿਉਂਕਿ ਹਰ ਇੱਕ ਦੇ ਵਿਚਾਰ, ਹਰ ਇੱਕ ਦੀ ਸੋਚ ਅਲੱਗ-ਅਲੱਗ ਹੁੰਦੀ ਹੈ। ਤਾਂ ਇਹ ਕਹਿੰਦੇ ਨੇ ਮਨ ਦੀ ਖੁਰਾਕ ਇੱਕ ਜੈਸੀ ਨਹੀਂ ਹੁੰਦੀ, ਤਨ ਦੀ ਖੁਰਾਕ ਸਾਡੀ ਸਿਮਲਰ ਇੱਕ ਮਤਲਬ ਕਿ ਸੇਮ ਹੋ ਸਕਦੀ ਹੈ, ਠੀਕ ਹੈ ਨਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਇੱਕ ਸ਼ਬਦ ਅਸੀਂ ਹੋਰ ਪੜ੍ਹਦੇ ਹਾਂ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੇ ਫੰਦਾ। ਦੇਖੋ, ਇੱਕ ਤੇ ਹੈਗਾ ਕਿ ਸਾਨੂੰ ਲੱਗਦਾ ਕਿ ਆਮ ਤੌਰ ਤੇ ਵੀ ਜਮ ਸਾਨੂੰ ਮਰਨ ਵੇਲੇ ਲੈਣ ਆਉਂਦੇ ਨੇ, ਤੇ ਗੁਰੂ ਸਾਹਿਬ ਦੀ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ, ਗੁਰੂ ਸਾਹਿਬ ਨੇ ਜਮ ਵਿਕਾਰਾਂ ਨੂੰ ਕਿਹਾ। ਗੁਰੂ ਸਾਹਿਬ ਕਹਿੰਦੇ ਨੇ, ਕਾਟੇ ਜਮ ਕੀ ਫੰਦਾ, ਮੇਰੇ ਗਲੇ ਵਿੱਚ ਜਮਾਂ ਦਾ ਫੰਦਾ ਪਿਆ ਹੋਇਆ ਹੈ। ਤੇ ਉਹ ਵੈਦ ਸੁਜਾਨ ਕਿਹੜਾ ਹੈ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੇ ਫੰਦਾ। ਮੇਰੇ ਜਮ ਦੇ ਫੰਦੇ ਕੱਟ ਦਿੰਦਾ ਹੈ। ਕੀ ਦਿੰਦਾ ਹੈ ਮੈਨੂੰ? ਨਾਮ ਦਿੰਦਾ ਹੈ। ਹੁਣ ਨਾਮ ਕੀ ਹੈ? ਨਾਮ ਕੱਲਾ ਇੱਕ ਸ਼ਬਦ ਹੀ ਰਟਣ ਨੂੰ ਨਾਮ ਨਹੀਂ ਕਹਿੰਦੇ। ਦੇਖੋ, ਕੱਲਾ ਅਸੀਂ ਵਾਹਿਗੁਰੂ ਵਾਹਿਗੁਰੂ ਕਰੀ ਜਾਵਾਂਗੇ, ਸਾਨੂੰ ਕਰਨਾ ਚਾਹੀਦਾ ਹੈ, ਨਹੀਂ ਕੋਈ ਵੀ ਨਹੀਂ ਰੋਕਦਾ ਤੇ ਨਾ ਹੀ ਰੋਕਣਾ ਚਾਹੀਦਾ।
ਪਰ ਲੇਕਿਨ ਵਾਹਿਗੁਰੂ ਮੈਂ ਪਰਸਨਲੀ ਸਾਰਾ ਦਿਨ ਕਰਾਂ, ਕੋਈ ਕਰਨਾ ਵੀ ਚਾਹੀਦਾ, ਪਰ ਲੇਕਿਨ ਜਿਹੜੀ ਸਾਨੂੰ ਗੁਰਬਾਣੀ ਗੁਰੂ ਸਾਹਿਬ ਨੇ 1430 ਪੰਨਿਆਂ ਵਿੱਚ ਦਿੱਤੀ ਨਾ, ਉਹ ਗੁਰੂ ਦਾ ਗਿਆਨ ਹੈ, ਉਹ ਸਾਰਾ ਹੀ ਨਾਮ ਹੈ, ਸਾਰਾ ਹੀ ਹੁਕਮ ਹੈ, ਸਾਰਾ ਹੀ ਗੁਰੂ ਸਾਹਿਬ ਦੀ ਅਸੀਸ ਹੈ। ਦੇਖੋ, ਗੁਰਬਾਣੀ ਪੜ੍ਹ ਕੇ ਹੀ ਸਾਨੂੰ ਪਤਾ ਲੱਗੇਗਾ ਕਿ ਅਸੀਂ ਕਿਹੜੇ ਕੰਮ ਕਰਨੇ ਆ ਤੇ ਕਿਹੜੇ ਕੰਮ ਨਹੀਂ ਕਰਨੇ। ਹੁਣ ਮੰਨ ਲਓ ਕਿ ਗੁਰੂ ਸਾਹਿਬ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਹੁਣ ਮੈਂ ਇਕੱਲਾ ਵਾਹਿਗੁਰੂ ਵਾਹਿਗੁਰੂ ਕਰਾਂਗੀ, ਠੀਕ ਹੈ, ਵਾਹਿਗੁਰੂ ਕਰਨਾ ਚੰਗੀ ਗੱਲ ਹੈ, ਪਰ ਮੈਨੂੰ ਇਹ ਮੈਸੇਜ ਇਸ ਪੰਕਤੀ 'ਚ ਮਿਲ ਰਿਹਾ ਕਿ ਪਰਾਇਆ ਹੱਕ ਨਹੀਂ ਖਾਣਾ, ਠੀਕ ਹੈ ਨਾ ਜੀ। ਹੁਣ ਕਾਮ ਕ੍ਰੋਧ ਕਾਇਆ ਕੋ ਗਾਲੇ, ਮੈਂ ਵਾਹਿਗੁਰੂ ਵਾਹਿਗੁਰੂ ਕਰਨਾ ਬਹੁਤ ਵਧੀਆ, ਪਰ ਲੇਕਿਨ ਗੁਰੂ ਸਾਹਿਬ ਕਹਿੰਦੇ ਨੇ ਕਾਮ ਕ੍ਰੋਧ ਜਿਹੜੇ ਤੇਰੇ ਅੰਦਰ ਇਹ ਜਿਹੜੇ ਜੰਮ ਵਸੇ ਹੋਏ ਨਾ, ਇਹ ਤੇਰਾ ਅੰਦਰ ਗਾਲ ਦੇਣਗੇ। ਕਾਮ ਕ੍ਰੋਧ ਕਾਇਆ ਕੋ ਗਾਲੇ, ਇਹ ਤੇਰੇ ਅੰਦਰ ਨੂੰ ਗਾਲ ਦੇਣਗੇ। ਹੁਣ ਤੁਸੀਂ ਦੇਖੋ, ਜਿਹੜਾ ਕ੍ਰੋਧੀ ਬੰਦਾ ਹੁੰਦਾ ਨਾ, ਸਾਨੂੰ ਲੱਗਦਾ ਨਾ ਕਿ ਹਾਰਟ ਅਟੈਕ ਜਾਂ ਹਾਰਟ ਫੇਲ ਜਾਂ ਕਿਡਨੀ ਜਾਂ ਕੁਛ ਵੀ, ਇਹ ਸਾਡੇ ਇੱਕ ਦਿਨ ਵਿੱਚ ਨਹੀਂ ਪ੍ਰੋਬਲਮਸ ਆਉਂਦੀਆਂ। ਇਹ ਸਾਡੀਆਂ, ਅਸੀਂ ਗੁੱਸਾ ਕਰੀ ਜਾਵਾਂਗੇ, ਕਰੀ ਜਾਵਾਂਗੇ, ਸਾਡੇ ਹਾਰਟ 'ਤੇ ਪ੍ਰੈਸ਼ਰ ਪਈ ਜਾਏਗਾ। ਤੁਸੀਂ ਦੇਖੋ, ਜਦੋਂ ਸਾਨੂੰ ਗੁੱਸਾ ਆਉਂਦਾ, ਸਾਡੇ ਹੱਥ ਪੈਰ ਵੀ ਕੰਬਣ ਲੱਗ ਜਾਂਦੇ ਨੇ, ਸਾਡੀ ਆਵਾਜ਼ ਵੀ ਬੈਲੈਂਸ ਨਹੀਂ ਰਹਿੰਦੀ, ਸਾਡੀਆਂ ਅੱਖਾਂ ਵੀ ਲਾਲ ਹੋ ਜਾਂਦੀਆਂ। ਜਿਨ੍ਹਾਂ ਨੂੰ BP ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦਾ ਮਤਲਬ ਕਿ ਮੂੰਹ ਵੀ ਲਾਲ ਹੋ ਜਾਂਦਾ, ਉਹ ਆਪਣੇ ਆਪ ਨੂੰ ਹੀ ਮਤਲਬ ਕਿ ਦੁੱਖ ਦੇਣਾ ਸ਼ੁਰੂ ਕਰ ਦਿੰਦੇ ਨੇ। ਕਈਆਂ ਨੂੰ ਮਤਲਬ ਕਿ ਦੇਖੀਦਾ, ਉਹ ਆਪਣੇ ਆਪ ਨੂੰ ਹੀ ਦੁੱਖ, ਮਤਲਬ ਕਿ ਆਪਣੇ ਮੱਥੇ 'ਤੇ ਹੱਥ ਮਾਰਨਾ, ਆਪਣੇ ਮੱਥੇ 'ਤੇ ਮੁੱਕੇ ਮਾਰਨੇ, ਜਾਂ ਕੋਈ ਚੀਜ਼ ਪਈ ਹੋਈ ਆ ਜਾਂ ਕੋਈ ਉਹਨਾਂ ਦੇ ਹੱਥ ਵਿੱਚ ਆਈ, ਕੋਈ ਕ੍ਰੋਧ ਇੰਨਾ ਆਇਆ, ਇੰਨਾ ਪ੍ਰੈਸ਼ਰ ਉਹਦਾ ਵੱਧ ਗਿਆ, ਉਹਨੇ ਆਪਣੇ ਫੋਨ ਨੂੰ ਹੀ ਦੇ ਮਾਰਿਆ ਦੀਵਾਰ ਵਿੱਚ, ਜਾਂ ਚਾਹ ਪੀਂਦਿਆਂ ਹੋਇਆਂ ਕੱਪ ਨੂੰ ਹੀ ਦੇ ਮਾਰਿਆ, ਜਾਂ ਭਾਂਡਿਆਂ ਨੂੰ ਹੀ ਦੇ ਮਾਰਿਆ। ਉਹ ਤੁਸੀਂ ਦੇਖੋ ਕਿ ਉਸ ਕ੍ਰੋਧ ਨੇ, 5 ਮਿੰਟ ਦੇ ਕ੍ਰੋਧ ਨੇ ਸਾਡੇ ਜਿਹੜਾ ਅੰਦਰ ਹੈ ਨਾ ਉਹਨੂੰ, ਮੈਂ ਇੱਕ ਰਿਸਰਚ ਵਿੱਚ ਪੜ੍ਹ ਰਹੀ ਸੀ ਕਿ ਇੱਕ ਮਤਲਬ ਕਿ ਕਹਾਣੀ ਵਿੱਚ ਪੜ੍ਹ ਰਹੀ ਸੀ ਵੀ ਕ੍ਰੋਧ ਇੰਨਾ, ਗੁਰੂ ਸਾਹਿਬ ਤਾਂ ਸਾਨੂੰ 550 600 ਸਾਲ ਹੀ ਪਹਿਲਾਂ ਦੱਸ ਗਏ ਵੀ ਇਹਨਾਂ ਚੀਜ਼ਾਂ ਦੇ ਕੀ ਨੁਕਸਾਨ ਹੈ। ਅੱਜ ਅਸੀਂ ਮੋਟੀਵੇਸ਼ਨ ਵਿੱਚ ਦੇਖਦੇ ਹਾਂ ਨਾ ਕਿ ਇਹਨਾਂ ਨੂੰ ਬੈਲੈਂਸ ਰੱਖਣਾ ਹੈ, ਉਦੋਂ ਗੁਰੂ ਸਾਹਿਬ ਤਾਂ ਸਾਨੂੰ ਪਹਿਲਾਂ ਹੀ ਦੱਸ ਗਏ। ਸ਼ਰਤ ਉਸ ਪ੍ਰੋਬਲਮ ਪਤਾ ਕਿੱਥੇ ਆ ਰਹੀ ਹੈ? ਅਸੀਂ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹਿਆ ਨਹੀਂ। ਅੱਜ ਅਸੀਂ ਮੋਟੀਵੇਸ਼ਨ ਵਿੱਚ 10,000 ਦੀ ਟਿਕਟ ਲੈ ਕੇ ਉਹ ਚੀਜ਼ਾਂ ਉਹੀ ਉਹੀ ਉਹ ਦੱਸ ਰਹੇ ਨੇ ਕਿ ਗੁੱਸੇ ਕੋ ਬੈਲੈਂਸ ਕਰੋ, ਆਪਣੀ ਡਿਜ਼ਾਇਰਸ ਕੋ ਬੈਲੈਂਸ ਕਰੋ, ਮਿਹਨਤੀ ਬਣੋ। ਤੇ ਗੁਰੂ ਸਾਹਿਬ ਤਾਂ ਸਾਨੂੰ ਪਹਿਲਾਂ ਹੀ ਦੱਸ ਗਿਆ ਸਾਰੀਆਂ ਚੀਜ਼ਾਂ। ਤੇ ਸੋ ਗੱਲ ਹੈ ਕਿ ਉਹ ਕੀ ਹੁੰਦਾ ਕਿ ਸਾਡੇ ਅੰਦਰ ਇੰਨਾ ਪ੍ਰੈਸ਼ਰ ਵੱਧ ਜਾਂਦਾ, ਸਾਡੇ ਹਾਰਟ ਦਾ ਜਿਹੜਾ ਪੰਪਿੰਗ ਕਰਨੇ ਦਾ ਟਾਈਮ ਹੁੰਦਾ, ਜਾਂ ਤਾਂ ਉਹ ਵੱਧ ਜਾਂਦਾ ਜਾਂ ਘੱਟ ਜਾਂਦਾ, ਉਹਦੇ ਨਾਲ ਸਾਨੂੰ ਸਾਰਾ ਅੰਦਰ ਦੀਆਂ ਪ੍ਰੋਬਲਮਸ ਆਉਂਦੀਆਂ ਨੇ। ਤੇ ਗੁਰੂ ਸਾਹਿਬ ਦੇਖੋ, ਹੁਣ ਅਸੀਂ ਇਕੱਲਾ ਵਾਹਿਗੁਰੂ ਕਰੀ ਜਾਵਾਂਗੇ, ਸਾਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਲੱਗੇਗਾ। ਇਸ ਕਰਕੇ ਇੱਕ ਵਾਰ ਜ਼ਰੂਰ ਆਪ ਸਾਰੇ ਜਿੰਨੇ ਵੀ ਸੁਣਨੇ ਵਾਲੇ ਹੋ, ਇੱਕ ਵਾਰ ਜ਼ਰੂਰ ਗੁਰੂ ਦੇ ਦਰਸ਼ਨ ਕੀ ਹੈ, ਗੁਰੂ ਦੇ ਗੁਰਬਾਣੀ ਨੂੰ ਪੜ੍ਹ ਕੇ, ਸਮਝ ਕੇ ਆਪਣੇ ਅੰਦਰ ਅੰਦਰ ਆਪਣੇ ਗ੍ਰਹਿਣ ਕਰਨਾ ਗੁਰੂ ਦੇ ਸ਼ਬਦ ਨੂੰ, ਇਹ ਉਹਦੇ ਦਰਸ਼ਨ ਨੇ। ਇੱਥੇ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਪਰਖੇ ਆਪ ਕੋ ਤਾ ਪਾਰਖ ਜਾਣ। ਕਹਿੰਦੇ ਗੁਰੂ ਸਾਹਿਬ ਕਹਿੰਦੇ ਨੇ, ਦੂਜਿਆਂ ਦੀ ਪੜਚੋਲ ਕਰਨੇ ਦੇ ਥਾਂ ਤੇ ਜੇ ਮਨੁੱਖ ਆਪਣੇ ਆਪ ਦੀ ਪੜਚੋਲ ਕਰਨੀ ਸ਼ੁਰੂ ਕਰ ਦੇ, ਆਪਣੇ ਆਪ ਨੂੰ ਪਰਖਣਾ ਸ਼ੁਰੂ ਕਰ ਦੇ, ਆਪਣੇ ਆਪ ਨੂੰ ਪੜ੍ਹਨਾ ਸ਼ੁਰੂ ਕਰ ਦੇ, ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦੇ ਕਿ ਮੈਂ ਕਿੱਥੇ ਕਿੱਥੇ ਗਲਤ ਆ, ਜਾਂ ਕਹਿ ਲਓ ਸਹੀ ਇੱਕ ਸਿੰਪਲ ਜਿਹੀ ਲੈਂਗੁਏਜ ਕਹਿ ਦੋ, ਆਪਣਾ ਪੋਸਟਮਾਰਟਮ ਕਰਨਾ ਸ਼ੁਰੂ ਕਰ ਦੇ ਕਿ ਮੈਂ ਅੰਦਰੋਂ ਮੈਨੂੰ ਕਿੱਥੋਂ ਕਿੱਥੋਂ ਗਲਤ ਖਿਆਲ ਆਉਂਦੇ ਨੇ, ਕਿੱਥੋਂ ਕਿੱਥੋਂ ਮੈਨੂੰ ਅਵਗੁਣ ਤੰਗ ਕਰਦੇ ਨੇ। ਤੇ ਗੁਰੂ ਸਾਹਿਬ ਕਹਿੰਦੇ ਨੇ ਤਾਂ ਉਸ ਨੂੰ ਅਕਲ ਵਾਲਾ ਸਮਝੋ, ਉਹਨੂੰ ਸੂਝਵਾਨ ਸਮਝੋ। ਅਸੀਂ ਕੀ ਕਰ ਰਹੇ ਹਾਂ? ਅਸੀਂ ਦੂਸਰਿਆਂ ਦੇ ਅਵਗੁਣਾਂ ਨੂੰ ਦੇਖ ਰਹੇ ਹਾਂ, ਪਰ ਜਦੋਂ ਗੁਰਬਾਣੀ ਨੂੰ ਅਸੀਂ ਧਿਆਨ ਨਾਲ ਪੜ੍ਹਾਂਗੇ ਨਾ, ਗੁਰੂ ਸਾਹਿਬ ਨਾ ਇੱਕ ਬੜੀ ਪਿਆਰੀ ਚੀਜ਼, ਵੈਸੇ ਤਾਂ ਸਾਰੀ ਗੁਰਬਾਣੀ ਬੜੀ ਪਿਆਰੀ ਹੈ, ਕਹਿੰਦੇ ਗੁੜ ਹੈ, ਗੁੜ ਨੂੰ ਜਿੱਥੋਂ ਮਰਜ਼ੀ ਚੱਕ ਮਾਰੋ, ਸਾਰਾ ਹੀ ਬੜਾ ਮਿੱਠਾ। ਆਮ ਤੌਰ ਤੇ ਕਹੀ ਜਾਂਦੇ ਨਾ ਵੀ ਸੱਚ ਬੜਾ ਕੌੜਾ ਹੁੰਦਾ, ਮੈਂ ਕਹਿੰਦੀ ਹੁੰਦੀ ਹਾਂ ਸੱਚ ਬੜਾ ਮਿੱਠਾ ਹੁੰਦਾ। ਗੁਰਬਾਣੀ ਸਾਰੀ ਸੱਚ ਹੈ ਔਰ ਸਾਰੀ ਬੜੀ ਮਿੱਠੀ ਹੈ। ਹੁਣ ਅਸੀਂ ਇੱਕ ਸ਼ਬਦ ਨਾ, ਇੱਕ ਮਤਲਬ ਕਿ ਇੱਕ ਵਰਡ ਆਉਂਦਾ ਅਰਦਾਸ ਵਿੱਚ, ਦੇਖ ਕੇ ਅਣਡਿੱਠ ਕੀਤਾ। ਸਾਡੇ ਵੀ ਗੁਰੂ ਸਾਹਿਬ ਨਾ ਸਾਡੇ ਔਗੁਣ ਦੇਖਦਿਆਂ ਹੋਇਆਂ ਵੀ ਨਾ ਸਾਨੂੰ ਅਣਡਿੱਠ ਕਰ ਦਿੰਦੇ ਨੇ। ਚੱਲ ਮੇਰਾ ਬੱਚਾ ਹੈ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੁਣ ਨਹੀਂ ਸਮਝ ਆਈ ਕੱਲ੍ਹ ਆ ਜਾਏਗੀ, ਕੱਲ੍ਹ ਨਹੀਂ ਤੇ ਪਰਸੋਂ ਸਮਝ ਆ ਜਾਏਗੀ। ਪਰ ਲੇਕਿਨ ਅਸੀਂ ਵੀ ਜੇ ਸਾਡਾ ਵੀ ਸੁਭਾਅ ਗੁਰੂ ਵਾਲਾ ਬਣ ਜਾਏਗਾ ਨਾ, ਅਸੀਂ ਵੀ ਕਿਸੇ ਦੇ ਔਗੁਣ ਨੂੰ ਦੇਖ ਕੇ ਨਾ ਉਛਾਲਾਂਗੇ ਨਹੀਂ, ਅਸੀਂ ਵੀ ਉਹਨੂੰ ਅਣਡਿੱਠ ਕਰਾਂਗੇ। ਸਾਨੂੰ ਵੀ ਜੇ ਆਸ ਪੜੋਸ ਵਿੱਚ ਕੋਈ ਵੀ ਬੱਚਾ ਗਲਤ ਰਸਤੇ ਚੱਲਦਾ ਨਾ, ਅਸੀਂ ਇਹ ਸਮਝਾਂਗੇ ਉਹ ਮੇਰਾ ਬੱਚਾ ਹੈ, ਅਗਰ ਮੈਂ ਉਹਨੂੰ ਸਮਝਾ ਸਕਦੀ ਹਾਂ ਤੇ ਮੇਰੀ ਡਿਊਟੀ ਬਣਦੀ ਹੈ, ਮੈਂ ਸਮਾਜ ਦਾ, ਉਹ ਵੀ ਬੱਚਾ ਉਸ ਸਮਾਜ ਦਾ ਹਿੱਸਾ ਹੈ, ਮੈਂ ਵੀ ਇਸ ਸਮਾਜ ਦੀ ਹਿੱਸਾ ਵਾਂ, ਮੈਂ ਚਾਹਾਂਗੀ ਕਿ ਉਹ ਬੱਚਾ ਵੀ ਠੀਕ ਹੋਵੇ ਜਿਵੇਂ ਮੇਰੇ ਬੱਚੇ ਠੀਕ ਹੈ। ਦੇਖ ਕੇ ਅਣਡਿੱਠ ਕਰਨਾ, ਨਾ ਕਿ ਇਹ ਕਰਨਾ ਕਿ ਕਿਸੇ ਦਾ ਬੱਚਾ ਖਰਾਬ ਹੈ ਤੇ ਮੈਂ ਚਾਰ ਘਰਾਂ ਵਿੱਚ ਜਾ ਕੇ ਦੱਸਾਂ, ਕਿਸੇ ਦੀ ਨੂੰਹ ਸੱਸ ਦੀ ਨਹੀਂ ਬਣਦੀ ਮੈਂ ਚਾਰ ਘਰਾਂ 'ਚ ਜਾ ਕੇ ਦੱਸਾਂ। ਕੋਸ਼ਿਸ਼ ਅਸੀਂ ਇਹ ਕਰਨੀ ਹੈ ਕਿ ਨਹੀਂ, ਅਗਰ ਕਿਸੇ ਦੇ ਵੀ ਕੰਮ ਅਸੀਂ ਆ ਸਕੀਏ, ਇਹ ਵੀ ਇੱਕ ਸੇਵਾ ਹੀ ਹੈ। ਸਾਨੂੰ ਲੱਗਦਾ ਕਿ ਅਸੀਂ ਇਕੱਲਾ ਗੁਰਦੁਆਰਾ ਸਾਹਿਬ ਹੀ ਜਾ ਕੇ ਸੇਵਾ ਕਰਨੀ ਹੈ, ਨਹੀਂ, ਤੁਸੀਂ ਘਰ ਬੈਠਿਆਂ, ਗਲੀ, ਤੁਸੀਂ ਬਾਹਰ ਨਿਕਲਦਿਆਂ, ਘਰ ਬੈਠਿਆਂ, ਸਾਰੀ ਜਗ੍ਹਾ ਹੀ ਉਸ ਪਰਮਾਤਮਾ ਦਾ, ਸਾਰੇ ਰਿਸ਼ਤੇ, ਸਾਰਾ ਸਮਾਜ, ਸਾਰੀ ਸ੍ਰਿਸ਼ਟੀ ਉਹਦੀ ਬਣਾਈ ਹੋਈ ਹੈ, ਅਸੀਂ ਕਿਤੇ ਵੀ ਸੇਵਾ ਕਰ ਸਕਦੇ ਹਾਂ। ਹੁਣ ਨਾ ਦੇਖੋ, ਅਸੀਂ ਘਰ ਦਾ ਕੋਈ ਵੀ ਕੰਮ ਹੋਏਗਾ ਨਾ, ਅਸੀਂ ਬੜੇ ਔਖੇ ਹੋ ਕੇ ਜਾਂ ਪਰੇਸ਼ਾਨ ਹੋ ਕੇ ਜਾਂ ਦੁਖੀ ਹੋ ਕੇ ਕਰਦੇ ਹਾਂ, ਪਰ ਲੇਕਿਨ ਜਦੋਂ ਅਸੀਂ ਉਹ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਪ੍ਰਸ਼ਾਦਿਆਂ ਦੀ ਸੇਵਾ, ਝਾੜੂ ਪੋਚਾ, ਜੋੜਿਆਂ ਦੀ ਕੋਈ ਵੀ ਸੇਵਾ ਨਾ ਅਸੀਂ ਬੜੀ ਖੁਸ਼ੀ ਖੁਸ਼ੀ ਕਰਦੇ ਹਾਂ। ਜੇ ਅਸੀਂ ਇਹੀਓ ਸੋਚ ਲਈਏ ਕਿ ਜਿਹੜੀ ਡਿਊਟੀਜ਼, ਜਿਹੜੇ ਫਰਜ਼ ਸਾਨੂੰ ਗੁਰੂ ਸਾਹਿਬ ਨੇ, ਪਰਮਾਤਮਾ ਨੇ ਦਿੱਤੇ ਆ, ਉਹ ਘਰੋਂ ਹੀ ਸ਼ੁਰੂ ਹੋਣਗੇ। ਮੈਂ ਬਜ਼ੁਰਗਾਂ ਦਾ ਸਤਿਕਾਰ ਕਰਾਂ ਜਾਂ ਉਹਨਾਂ ਨੂੰ ਮੇਰੀ ਲੋੜ ਹੈ ਤੇ ਮੈਂ ਹਰ ਟਾਈਮ ਉਹਨਾਂ ਵਾਸਤੇ ਹਾਜ਼ਰ ਰਵਾਂ, ਤੇ ਮੈਂ ਇਹ ਸੇਵਾ ਹੀ ਕਰ ਦਿੱਤੀ ਹੈ।
ਨਾ ਕਿ ਮੈਂ ਇਕੱਲਾ ਗੁਰਦੁਆਰਾ ਸਾਹਿਬ ਜਾ ਕੇ ਕਰਾਂ। ਜੇ ਮੇਰੇ ਬੱਚਿਆਂ ਨੂੰ ਟਾਈਮ ਸਿਰ ਲੋੜ ਹੈ ਕਿਸੇ ਵੀ ਚੀਜ਼ ਦੀ, ਤੇ ਮੈਂ ਉਹਨਾਂ ਵਾਸਤੇ ਹਾਜ਼ਰ ਹੋਵਾਂ। ਇਹ ਮੈਂ ਸੇਵਾ ਹੀ ਕਰ ਦਿੱਤੀ ਹੈ। ਮੇਰੇ ਹਸਬੈਂਡ ਨੂੰ ਕਿਸੇ ਚੀਜ਼ ਦੀ ਲੋੜ ਹੈ, ਮੇਰੇ ਆਸ ਪੜੋਸ ਨੂੰ ਕਿਸੇ ਚੀਜ਼ ਦੀ ਲੋੜ ਹੈ, ਤੇ ਮੈਂ ਹਰ ਟਾਈਮ ਹਾਜ਼ਰ ਹੋਵਾਂ, ਜਿੰਨੀ ਕੁ ਮੈਂ ਉਹਨਾਂ ਦੀ ਕਰ ਸਕਦੀ ਹਾਂ, ਜਿੰਨੀ ਕੁ ਮੈਨੂੰ ਸਮਰੱਥਾ ਬਖਸ਼ੀ ਹੈ ਗੁਰੂ ਸਾਹਿਬ ਨੇ, ਇਹ ਸੇਵਾ ਹੀ ਹੈ। ਪਰ ਸਾਨੂੰ ਲੱਗਦਾ ਕਿ ਅਸੀਂ ਇਕੱਲਾ ਗੁਰਦੁਆਰਾ ਸਾਹਿਬ ਹੀ ਜਾ ਕੇ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਜਾ ਕੇ ਤੇ ਅਸੀਂ ਇੱਕ ਦੂਸਰੇ ਦੇ ਹੱਥੋਂ ਭਾਂਡੇ ਵੀ ਖਿੱਚਦੇ ਹਾਂ, ਲਿਆਓ ਮੈਨੂੰ ਦੇ ਦਿਓ, ਲਿਆਓ ਮੈਨੂੰ ਦੇ ਦਿਓ, ਮੈਂ ਮਾਂਜਣੇ ਆ, ਮੈਂ ਕਰਨੀ ਹੈ ਸੇਵਾ। ਜੇ ਅਸੀਂ ਘਰੋਂ ਹੀ ਸੇਵਾ ਕਰ ਲਈਏ ਸ਼ੁਰੂ, ਸਾਰਾ ਕੁਛ ਹੀ ਸਭ ਕੁਛ ਵਧੀਆ ਹੋ ਜਾਏਗਾ। ਕਿਉਂਕਿ ਗੁਰੂ ਸਾਹਿਬ ਨੇ ਨਾ, ਜਿਹੜੇ ਗੁਰੂ ਸਾਹਿਬ ਕਹਿੰਦੇ, ਭਾਈ ਗੁਰਦਾਸ ਜੀ ਨੇ, ਘਰ ਘਰ ਹੋਵੇ ਧਰਮਸ਼ਾਲ, ਹੋਵੇ ਕੀਰਤਨ ਸਦਾ। ਹਰ ਘਰ ਵਿੱਚ, ਹਰ ਹਿਰਦੇ ਘਰ ਰੂਪ ਵਿੱਚ ਅਸੀਂ ਧਰਮ ਨੂੰ ਕਮਾਉਣਾ, ਇਹ ਧਰਮ ਨੂੰ ਕਮਾਉਣਾ, ਹਰ ਟਾਈਮ ਕਮਾਉਣਾ। ਗੁਰੂ ਸਾਹਿਬ ਕਹਿੰਦੇ ਆਠ ਪਹਿਰ ਆਰਾਧ ਤੂੰ। ਹੁਣ ਇਹ ਤੇ ਹੈ ਹੀ ਨਹੀਂ ਵੀ ਸਿਰਫ ਸਵੇਰੇ 1 ਘੰਟਾ ਜਾਂ 2 ਘੰਟੇ ਤੁਸੀਂ ਸਿਮਰਨ ਕੀਤਾ ਜਾਂ ਅਸੀਂ ਨਿਤਨੇਮ ਕੀਤਾ ਤੇ ਬਸ ਜੀ ਛੁਟਕਾਰਾ ਹੋ ਗਿਆ ਸਾਡਾ। ਪੋਥੀ ਸਾਹਿਬ ਅਸੀਂ ਇੱਕ ਪਾਸੇ ਰੱਖੀ ਤੇ ਬਸ ਆਪਣੀ ਆਪਣੀ ਮਨ ਮਰਜ਼ੀਆਂ ਕਰਦੇ ਰਵਾਂਗੇ। ਨਹੀਂ, ਗੁਰੂ ਸਾਹਿਬ ਕਹਿੰਦੇ ਅੱਠੇ ਪਹਿਰ ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਕਿਵੇਂ ਉਤਰੇਗੀ? ਹਰ ਸਵਾਸ ਨੂੰ, ਹਰ ਸਵਾਸ ਨਾਲ ਉਸ ਅਕਾਲ ਪੁਰਖ ਨੂੰ, ਪ੍ਰਮਾਤਮਾ ਨੂੰ ਯਾਦ ਰੱਖਣਾ, ਆਪਣੇ ਆਪ ਦੀ ਪਰਖ ਹੋਣੀ। ਇਹਨੂੰ ਹੀ ਤੇ ਗੁਰੂ ਸਾਹਿਬ ਕਹਿੰਦੇ ਨੇ ਤਾ ਪਾਰਖੂ ਜਾਣ, ਨਾਨਕ ਪਰਖੇ ਆਪ ਕੋ। ਆਪਣੇ ਆਪ ਨੂੰ ਸਮਝੇ, ਆਪਣੇ ਆਪ ਦੀ ਪੜਚੋਲ ਕਰੇ, ਆਪਣੇ ਆਪ ਦੇ ਅਵਗੁਣਾਂ ਨੂੰ ਮੈਂ ਦੇਖਾਂ ਤੇ ਆਪਣੇ ਆਪ ਨੂੰ ਜਿੱਥੋਂ ਜਿੱਥੋਂ ਮੈਨੂੰ ਅਵਗੁਣ ਨੇ, ਜਿੱਥੋਂ ਜਿੱਥੋਂ ਮੈਨੂੰ ਗਲਤ ਵਿਚਾਰ ਆਉਂਦੇ ਨੇ, ਮੈਂ ਆਪਣੀ ਪਰਖ ਕਰਕੇ ਉਹਨਾਂ 'ਚ ਸੁਧਾਈ ਕਰਾਂ, ਉਹਦੇ 'ਚ ਟਰਾਂਸਫੋਰਮ ਕਰਾਂ, ਗੁਰੂ ਦੇ ਗਿਆਨ ਦੇ ਦੁਆਰਾ ਗੁਰੂ ਸਾਹਿਬ ਕੋਲੋਂ ਪੁੱਛਾਂ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਰੋਗ ਦਾਰੂ ਦੋਵੇਂ ਬੂਝੇ ਤਾਂ ਵੈਦ ਸੁਜਾਨ। ਦੇਖੋ, ਜਿਹੜਾ ਪਰਮਾਤਮਾ ਹੈ ਨਾ, ਗੁਰੂ ਸਾਹਿਬ ਹੈ, ਉਹ ਸਾਡਾ ਰੋਗ ਵੀ ਜਾਣਦੇ ਨੇ ਤੇ ਸਾਨੂੰ ਇਹ ਵੀ ਦੱਸਦੇ ਨੇ ਵੀ ਤੂੰ ਦਵਾਈ ਕਿਹੜੀ ਲੈਣੀ ਹੈ। ਫਿਰ ਕਹਿੰਦੇ ਨੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਗੁਰੂ ਸਾਹਿਬ ਕਹਿੰਦੇ ਨੇ ਤੂੰ ਨਾ ਆਪਣੇ ਆਪ ਨੂੰ ਸਵਾਰ ਲੈ। ਅਸੀਂ ਨਾ ਆਪਣੀ ਚਿੰਤਾ ਨਹੀਂ ਇੰਨੀ ਕਰਦੇ ਜਿੰਨੀ ਲੋਕਾਂ ਦੀ ਚਿੰਤਾ ਕਰਦੇ ਹਾਂ। ਜਿਸ ਦਿਨ ਸਾਨੂੰ ਆਪਣੀ ਚਿੰਤਾ ਹੋਏਗੀ ਨਾ, ਮੈਂ ਆਪਣੇ ਆਪ ਨੂੰ ਸਵਾਰਨਾ, ਚਿੰਤਾ ਦੂਸਰੀਆਂ ਚਿੰਤਾ ਨਹੀਂ, ਆਪਣੇ ਆਪ ਨੂੰ ਸਵਾਰਨੇ ਦੀ ਚਿੰਤਾ। ਜਿਸ ਦਿਨ ਅਸੀਂ ਆਪਣੇ ਆਪ ਨੂੰ ਸਵਾਰ ਲਾਂਗੇ ਨਾ, ਸਾਡੀਆਂ ਸਾਰੀਆਂ ਹੀ ਚਿੰਤਾਵਾਂ ਦੂਰ ਹੋ ਜਾਣਗੀਆਂ। ਅੱਜ ਸਾਨੂੰ ਚਿੰਤਾ ਹੈ ਮੇਰੇ ਬੱਚਿਆਂ ਦਾ ਕੀ ਹੋਏਗਾ, ਮੇਰੇ ਪੋਤਿਆਂ ਦੋਹਤਿਆਂ ਦਾ ਕੀ ਹੋਏਗਾ, ਉਹ ਕੀ ਖਾਣਗੇ, ਉਹ ਕੀ ਖਾਣ। ਨਹੀਂ, ਇਸ ਤਰ੍ਹਾਂ ਦੀ ਚਿੰਤਾ ਕਰਨੇ ਦੀ ਕੋਈ ਲੋੜ ਨਹੀਂ। ਜਿਹਨੂੰ ਪਰਮੇਸ਼ਰ ਭੇਜਦਾ ਨਾ, ਉਹਦਾ ਰਿਜ਼ਕ ਵੀ ਨਾਲ ਹੀ ਭੇਜਦਾ, ਉਹਦਾ ਸਭ ਕੁਛ ਹੀ ਸਾਨੂੰ ਜਨਮ ਤੋਂ ਲੈ ਕੇ ਮਰਨ ਤੱਕ ਉਹਨੇ ਦੇਣਾ ਹੀ ਦੇਣਾ।
ਇਹਦੀ ਚਿੰਤਾ ਸਾਨੂੰ ਕਰਨੇ ਦੀ ਕੋਈ ਲੋੜ ਨਹੀਂ। ਪਰ ਲੇਕਿਨ ਅਸੀਂ ਇੰਨਾ ਚਿੰਤਾ ਵਿੱਚ ਹੀ ਉਹਨਾਂ ਕੋਲੋਂ ਇਹ ਹੋ ਜੇ, ਉਹਨਾਂ ਕੋਲੋਂ ਇਹ ਹੋ ਜੇ, ਅਸੀਂ ਅਧੇੜ ਬੁਣ, ਅਸੀਂ ਅਧੇੜ ਬੁਣ ਵਿੱਚ ਤੁਸੀਂ ਉਹਨਾਂ ਨੂੰ ਚੰਗੇ ਸੰਸਕਾਰ ਦੇ ਦੋਗੇ ਨਾ, ਉਹ ਸਾਰਾ ਕੁਝ ਬਣਾ ਲੈਣਗੇ। ਜੇ ਸਾਡੇ ਬੱਚਿਆਂ ਕੋਲੋਂ ਚੰਗੇ ਸੰਸਕਾਰ ਨਹੀਂ ਨਾ ਹੈਗੇ, ਤੁਸੀਂ ਸਭ ਕੁਝ ਵੀ ਬਣਾ ਕੇ ਦੇ ਦੋਗੇ ਨਾ, ਉਹਨਾਂ ਨੇ ਉਹ ਵੀ ਜ਼ੀਰੋ ਕਰ ਦੇਣਾ। ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਰੋਗ ਦਾਰੂ ਦੋਵੇਂ ਬੂਝੇ ਤਾਂ ਵੈਦ ਸੁਜਾਨ। ਕਹਿੰਦੇ ਦੂਜਿਆਂ ਦੇ ਵਿਕਾਰ ਰੂਪ ਰੋਗ ਲੱਭਣ ਦੇ ਥਾਂ ਤੇ ਜੇ ਮਨੁੱਖ ਆਪਣਾ ਆਤਮਿਕ ਰੋਗ ਲੱਭ ਲਵੇ ਕਿ ਮੈਨੂੰ ਆਤਮਿਕ ਰੋਗ ਲੱਗਿਆ ਹੋਇਆ ਹੈ, ਰੋਗ ਦਾ ਇਲਾਜ ਹੋ ਜਾਵੇਗਾ, ਸਮਝ ਲਏ ਤਾਂ ਉਸਨੂੰ ਸਿਆਣਾ ਹਕੀਮ ਜਾਣ ਲਓ। ਜਿਹੜੇ ਅਸੀਂ ਦੂਜਿਆਂ ਦੇ ਵਿਕਾਰ ਰੂਪ ਲੱਭਣ ਲੱਗ ਜਾਂਦੇ ਨਾ, ਅਵਗੁਣ ਲੱਭਣ ਲੱਗ ਜਾਂਦੇ ਹਾਂ, ਜਿਸ ਦਿਨ ਆਪਣੀ ਸਵੈ ਪੜਚੋਲ ਕਰਕੇ ਅਸੀਂ ਦੂਸਰਿਆਂ ਦੇ ਅਵਗੁਣ, ਦੂਸਰਿਆਂ ਦੇ ਵਿਕਾਰ ਨਾ ਲੱਭਦੇ ਹੋਏ, ਜਿਸ ਦਿਨ ਗੁਰੂ ਸਾਹਿਬ ਕਹਿੰਦੇ ਨੇ ਜੇ ਮਨੁੱਖ ਆਪਣਾ ਆਤਮਿਕ ਰੋਗ ਤੇ ਆਪਣਾ ਆਤਮਿਕ ਇਲਾਜ ਲੱਭ ਲਵੇ ਤੇ ਸਮਝ ਲਓ ਕਿ ਉਹ ਹਕੀਮ ਸੁਜਾਨ ਹੈ, ਸਮਝਦਾਰ ਹੈ। ਹੁਣ ਦਵਾਈ ਹੋ ਗਈ ਹੈ ਜੀ, ਹੁਣ ਦਵਾਈ ਦੇ ਨਾਲ ਇਲਾਜ ਵੀ ਗੁਰੂ ਸਾਹਿਬ ਨੇ ਦੱਸਤਾ, ਪਰਹੇਜ਼ ਵੀ ਦੱਸਤਾ, ਆਪਣੀ ਪਰਖ ਵੀ ਦੱਸ ਦਿੱਤੀ ਇਹ ਦੋ ਸ਼ਬਦਾਂ, ਦੋ ਪੰਕਤੀਆਂ ਵਿੱਚ। ਤੇ ਗੁਰੂ ਸਾਹਿਬ ਕਹਿੰਦੇ ਨੇ ਫੇਰ ਤੂੰ ਪਰਮਾਤਮਾ ਨਾਲ, ਦੇਖੋ ਪਰਮਾਤਮਾ ਸਾਡੇ ਅੰਦਰ ਹੀ ਹੈ, ਸਭ ਦੇ ਅੰਦਰ ਹੈ। ਗੁਰੂ ਸਾਹਿਬ ਕਹਿੰਦੇ ਨੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ, ਸਾਰਿਆਂ ਦੇ ਵਿੱਚ ਉਹਦਾ ਨਿਵਾਸ ਹੈ, ਸਰਬ ਨਿਵਾਸੀ ਸਦਾ ਅਲੇਪਾ। ਦੇਖੋ ਸਾਡੇ ਵਿੱਚ ਰਹਿ ਵੀ ਰਿਹਾ ਹੈ ਤੇ ਅਲੇਪ ਵੀ ਹੈ। ਸਰਬ ਨਿਵਾਸੀ ਸਦਾ ਅਲੇਪਾ ਤੋਹੇ ਸੰਗ ਸਮਾਈ। ਪੂਹਪ ਮਧ ਜੋ ਬਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਤੇਰੇ ਅੰਦਰ ਨਿਰੰਤਰ ਇੱਕ ਰਸ ਸਾਡੇ ਸਾਰਿਆਂ ਦੇ ਅੰਦਰ। ਕਿੰਨੀ ਸਿੰਪਲ, ਕਿੰਨਾ ਸੌਖਾ ਗੁਰੂ ਸਾਹਿਬ ਨੇ, ਇੰਨਾ ਸੌਖਾ, ਇੰਨਾ ਸੌਖਾ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਸਮਝਾਇਆ ਨਾ, ਇਸ ਤੋਂ ਸੌਖੀ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਕਹਿੰਦੇ ਜਿਵੇਂ ਫੁੱਲ ਦੇ ਵਿੱਚ ਮਹਿਕ ਵਸਦੀ ਹੈ। ਹੁਣ ਕੋਈ ਮੇਰੇ ਵਰਗਾ ਮੂਰਖ ਤੇ ਬੇਵਕੂਫ ਹੋਵੇ, ਉਹ ਕਹੇ ਮੈਨੂੰ ਖੁਸ਼ਬੂ ਦਿਖਾਓ, ਕਿੱਥੇ ਹੈ ਖੁਸ਼ਬੂ? ਖੁਸ਼ਬੂ ਸੁੰਘਣੇ ਦਾ ਵਿਸ਼ਾ ਹੈ, ਖੁਸ਼ਬੂ ਮਾਣਨੇ ਦਾ ਵਿਸ਼ਾ ਹੈ। ਕਹਿੰਦੇ ਤੈਸੇ ਹੀ ਹਰ ਬਸੇ ਨਿਰੰਤਰ, ਪੂਹਪ ਮਧ ਜੋ ਬਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਉਹ ਫੇਰ ਉੱਥੇ ਖੋਜ ਦੀ ਗੱਲ ਆ ਗਈ। ਇੱਥੇ ਪਾਰਖ, ਪਾਰਖ ਦਾ ਮਤਲਬ ਵੀ ਖੋਜ ਹੈ, ਤੇ ਇੱਥੇ ਉੱਥੇ ਵੀ ਖੋਜ ਦੀ ਗੱਲ ਆਈ ਵੀ ਤੈਨੂੰ ਤਾਂ ਮਹਿਸੂਸ, ਤਾਂ ਤੈਨੂੰ ਰਿਅਲਾਈਜ਼ ਹੋਏਗਾ ਜਦੋਂ ਤੂੰ ਆਪਣੀ ਖੋਜ ਨੂੰ ਜਾਰੀ ਰੱਖੇਗਾ। ਸੋ ਸ਼ਬਦ ਪੜ੍ਹਦਿਆਂ, ਪੰਕਤੀਆਂ ਪੜ੍ਹਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਗੁਰੂ ਸਾਹਿਬ ਸਦਾ ਹੀ ਬਖਸ਼ਿੰਦ ਨੇ, ਆਪ ਸੁਣਨੇ ਵਾਲੇ ਵੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।